ਜਲੰਧਰ S T F ਵੱਲੋਂ ਤਿੰਨ ਸੌ ਗ੍ਰਾਮ Hiroen ਦੇ ਨਾਲ ਦੋ ਯੁਵਕਾਂ ਨੂੰ ਅੰਮ੍ਰਿਤਸਰ ਤੋਂ ਕੀਤਾ ਗਿਆ ਗ੍ਰਿਫਤਾਰ।
ਇਹ ਹੈ ਜੀ, ਅੱਜ ਸਾਡੇ A S I Amandeep Singh, S T F Jalandhar range ਤੋਂ ਅਮਨਦੀਪ ਸਿੰਘ ਸਾਡੇ ਏਐਸਆਈ ਨੂੰ ਕਿ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀਗੀ ਕਿ ਸੁਰਿੰਦਰ ਤੇ ਪਰਮਜੀਤ, ਇਹ ਦੋ ਲੜਕੇ ਇੱਥੇ ਦੇ ਹੈਗੇ ਆ, ਇਹ ਜਿਹੜੇ ਹੈਰੋਇਨ ਦਾ ਜਿਹੜਾ ਸਪਲਾਈ ਕਰਦੇ ਆ ਤੇ ਅੱਜ ਇੱਧਰੋਂ ਇਹਨਾਂ ਨੇ ਹੈਰੋਇਨ ਲੈ ਕੇ ਜਾਣੀ ਸੀ ਗੱਡੀ ਬਲੈਰੋ ਦੇ ਵਿੱਚ। ਫਿਰ ਅਮਨਦੀਪ ਸਿੰਘ ਨੂੰ ਇਨਫੋਰਮੇਸ਼ਨ ਮਿਲਣ ਤੇ ਇਹਨਾਂ ਨੇ ਨਾਕਾ ਲਾਇਆ, ਉਹਨਾਂ ਨੂੰ ਰੋਕਿਆ। ਉਸ ਤੋਂ ਬਾਅਦ ਜੋ ਸਾਡਾ ਐਕਟ ਹੈਗਾ ਉਹਨੂੰ ਫੋਲੋ ਕਰਦੇ ਹੋਏ ਇੰਟੀਮੇਸ਼ਨ ਤੇ ਫਿਰ ਮੈਂ ਆਪਣੀ ਟੀਮ ਲੈ ਕੇ ਆਇਆ, ਸਰਚ ਕੀਤੀ, ਸਾਡੇ ਡੀਐਸਪੀ ਸਾਹਿਬ ਹੈ ਤਾਂ ਇਹਨਾਂ ਦੇ ਕੋਲੋਂ ਤਿੰਨ ਸੌ ਗ੍ਰਾਮ ਜਿਹੜੀ ਆ ਹੈਰੋਇਨ ਬਰਾਮਦ ਹੋਈ ਆ, ਜਿਹੜੀ ਆ ਬਲੈਰੋ ਗੱਡੀ ਆ ਖੜੀ ਹੋਈ ਹੈ ਤੇ ਨਾਲ ਇਹ ਇਹਦੇ ਵਿੱਚੋਂ ਇਹ ਬਰਾਮਦ ਹੋਇਆ।
ਸਰ, ਕਿੰਨੀ ਦੇਰ ਤੋਂ ਕੰਮ ਕਰਦੇ, ਪਤਾ ਲੱਗਾ ਕੁਛ?
ਹਜੇ ਦੋ ਕੁ ਸਾਲ ਤੋਂ ਕਰਦੇ ਆ, ਫਿਰ ਵੀ ਥੋਰੋਲੀ ਜਿਹੜੀ ਇਨਵੈਸਟੀਗੇਸ਼ਨ ਕਰਨ ਤੇ ਪ੍ਰੋਪਰ ਪਤਾ ਲੱਗੇਗਾ।
ਤੇ ਕਿੱਥੋਂ ਦੇ ਬੰਦੇ ਸਰ?
ਹਾਂਜੀ,
ਬੰਦੇ ਕਿੱਥੋਂ ਦੇ ਆ?
ਇਹ ਛੇਹਰਟਾ ਛੇਹਰਟਾ ਥਾਣੇ ਦੇ ਪਿੰਡਾਂ ਦੇ ਹੈਗੇ, ਡਿਸਟ੍ਰਿਕਟ ਅੰਮ੍ਰਿਤਸਰ ਨੂੰ ਬਿਲੋਂਗ ਕਰਦੇ ਆ।
ਉਹਨਾਂ ਦੇ ਉੱਤੇ ਕੋਈ ਪਹਿਲਾਂ ਦੇ ਵੀ ਕੋਈ ਪਰਚੇ ਵਗੈਰਾ ਹੈਗੇ ਨੇ?
ਇੱਕ ਤੇ ਹੈਗੇ ਆ ਦੋ ਪਰਚੇ ਪਹਿਲਾਂ।
ਸਰ, ਟੋਟਲ ਕੋਸਟ ਕਿੰਨੀ ਹੋ ਜਾਂਦੀ ਜਿੰਨੀ ਕਿ Hiroen ਇਹਨਾਂ ਕੋਲ ਬਰਾਮਦ ਹੋਈ ਹੋਈ ਹੈ?
ਕੋਸਟ ਕੋਈ ਤਿੰਨ ਸੌ ਗ੍ਰਾਮ ਦੀ ਅੱਠ ਲੱਖ
ਕੋਸਟ ਨਹੀਂ।
ਦੋ ਕਰੋੜ ਲਗਭਗ, ਡੇਢ ਦੋ, ਡੇਢ ਦੋ ਕਰੋੜ।
ਨਹੀਂ, ਤਿੰਨ ਸੌ ਤਿੰਨ ਸੌ ਦੀ ਇਹਦੇ ਹਜੇ ਵੱਖਰੇ ਵੱਖਰਾ ਇਹਦਾ ਹੁੰਦਾ ਵਾ, ਅਸੀਂ ਕਲੀਅਰ ਨਹੀਂ ਕਰ ਸਕਦੇ ਹਜੇ ਸੈਂਪਲ।
ਤੇ ਫਿਰ ਵੀ ਕੁਝ ਫਿਰ ਵੀ ਕੁਝ ਅੰਦਾਜ਼ਾ ਥੋੜਾ।
ਲਗਭਗ।
ਨਹੀਂ, ਇਹਦਾ ਰਿਜ਼ਲਟ ਆਉਣ ਤੋਂ ਬਾਅਦ ਫਿਰ ਕੁਛ ਚੀਜ਼ਾਂ ਸਾਨੂੰ ਕਲੀਅਰ ਹੁੰਦੀਆਂ ਨਾ।
ਸਰ, ਪਤਾ ਲੱਗਾ ਇਹ ਜਿਹੜੀ ਜਿਹੜੀ ਇਹਨਾਂ ਕੋਲ ਫੜੀ ਗਈ ਤਿੰਨ ਸੌ ਗ੍ਰਾਮ Hiroen, ਇਹ ਕਿਸੇ ਨੂੰ ਡਿਲੀਵਰ ਕਰਨ ਚੱਲੇ ਸੀ ਕਿ ਲੈ ਕੇ ਆ ਰਹੇ ਸੀ?
ਬ੍ਰਦਰ, ਹਜੇ ਨਾ ਇਹਨਾਂ ਦੀ ਪੁੱਛਗਿੱਛ ਚੱਲਦੀ ਪਈ ਹੈ, ਉਹ ਤੁਹਾਨੂੰ ਫਿਰ ਬਾਅਦ 'ਚ ਦੱਸਾਂਗੇ ਸਾਰਾ ਇਨਵੈਸਟੀਗੇਸ਼ਨ 'ਚ।
ਤਾਂ ਸਰ, ਆਹ ਕਿਹੜਾ ਰੋਡ ਵੱਜਦਾ ਹੈ, ਕਿਹੜੇ ਰੋਡ ਹੈ ਇਹ, ਇਸ ਦਾ ਨਾਂ ਦੱਸ ਦਿਓ।
ਇਹ ਏਅਰਪੋਰਟ ਰੋਡ ਹੈ, ਵੇਰਕਾ ਚੌਂਕ ਦੇ ਨੇੜੇ।
ਬਟਾ ਵੇਰਕਾ ਤੋਂ।
ਤਾਂ ਸਰ, ਹੁਣ ਅਗਲੀ ਕਾਰਵਾਈ ਕੀ ਕੀਤੀ ਜਾਏਗੀ ਇਹਨਾਂ ਤੇ?
ਇਹਨਾਂ ਤੇ ਅਸੀਂ ਐਫ ਆਈ ਆਰ ਦਰਜ ਕਰ ਰਹੇ ਹਾਂ। ਐਫ ਆਈ ਆਰ ਦਰਜ ਕਰਕੇ ਇਹਨਾਂ ਨੂੰ ਪ੍ਰੋਪਰ Arrest ਪਾ ਕੇ ਸਾਰਾ ਕੁਝ ਕਰਕੇ ਤਾਂ ਫਿਰ ਇਹਨਾਂ ਨੂੰ ਇਹਨਾਂ ਦੀ ਇਨਵੈਸਟੀਗੇਸ਼ਨ ਦੇ ਵਿੱਚ ਫਿਰ ਬਾਕੀ ਹੋਰ ਬੰਦਿਆਂ ਦੇ ਨਾਮ ਕਿਹਨੂੰ ਕਿਹਨੂੰ।
ਇਹਨਾਂ ਕੋ Hiroen ਤੋਂ ਇਲਾਵਾ ਹੋਰ ਕੋਈ ਕੈਸ਼ ਵਗੈਰਾ ਬਰਾਮਦ ਹੋਇਆ?
ਨਹੀਂ, ਹੋਰ ਕੈਸ਼ ਨਹੀਂ ਕੋਈ ਬਰਾਮਦ ਹੋਇਆ।
ਹੋਰ ਗੱਡੀ ਕਿਹੜੀ ਮਿਲੀ ਹੈ?
ਗੱਡੀ ਹੈ ਬਲੈਰੋ ਮਿਲੀ ਹੈ ਜੀ ਇਹਨਾਂ ਕੋਲੋਂ।
ਹਾਂਜੀ।